ਆ ਜੀ ਵਾਕਈ ਗੱਲ ਹੈ ਤੁਹਾਡੀ ਇਨਫੋਰਮੇਸ਼ਨ ਠੀਕ ਹੈ 25 ਸਤ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ Airtel ਵਾਲੇ ਆਪਣੇ ਪਾਈਪ ਉਹਦੀ ਪਾ ਰਹੇ ਸੀ ਫਾਈਬਰ ਤੇ ਨੀਚੇ ਤੋਂ ਗੁਜਰਾਤ ਗੈਸ ਦੀ ਵੀ ਉਥੋਂ ਪਾਈਪ ਲੰਘਦੀ ਸੀ ਉਹ ਗਲਤੀ ਦੇ ਨਾਲ ਕਿਤੇ ਉਥੇ ਪਾਈਪ ਉਹਨਾਂ ਦੀ ਡੈਮੇਜ ਹੋ ਗਈ ਜਿਸ ਨਾਲ ਗੈਸ ਦਾ ਰਿਸਾਵ ਹੋ ਗਿਆ ਤੋਂ ਇੱਕ ਪਾਰਟिकुलर ਜਗ੍ਹਾ ਤੋਂ ਨਿਕਲ ਕੇ ਉਹਨਾਂ ਦੇ ਦੁਕਾਨ ਤੇ ਏਸੀ ਲੱਗਾ ਸੀ ਜਿਨ੍ਹਾਂ ਦੀ ਇੱਕ ਵਾਰ ਸਾਡੀ ਡੈਥ ਹੋਈ ਹੈ ਉਥੇ ਉਹਨਾਂ ਦੀ ਦੁਕਾਨ ਦੇ ਅੰਦਰ ਤਿੰਨ ਚਾਰ ਬੱਥੇਸੀ ਹੋਰ ਵੀ ਨਾਲ ਦੇ ਉਹਨਾਂ ਦੇ ਗੌਂਡੀ ਯਾ ਯਾਰ ਦੋਸਤ ਵੀ ਬੱਚਾ ਵੀ ਸੀ ਉਹਦੇ ਵਿੱਚ ਤੇ ਉਹ ਇੱਕੋ ਦਾਮ ਹੀ ਉੱਥੇ ਫਾਇਰ ਕਿਆਜ ਕਰ ਗਈ ਪਤਾ ਨਹੀਂ ਕਿਸ ਤਰੀਕੇ ਨਾਲ ਕੁਝ ਸਪਾਰਕ ਜਾਂ ਕਿਤੇ ਕਰਕੇ ਹੋ ਗਈ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਕੇਸ ਰਜਿਸਟਰਡ ਆਪਣਾ 225 ਨੰਬਰ ਦੀ ਤਰੀਕ ਨੂੰ ਕਰ ਦਿੱਤਾ ਸੀ ਤੇ ਉਹਦੇ ਵਿੱਚ ਅੱਗੇ ਸਾਡੀ ਪ੍ਰोसीडिंग ਚੱਲਦੀ ਪਈ ਹੈ ਅੱਜ ਪਤਾ ਲੱਗਾ ਕਿ ਡੀਐਮਸੀ ਵੀਜੀ ਤੇ ਦਾਖਲ ਸਨ ਤੇ ਉਹਨਾਂ ਦੀ ਅੱਜ ਡੈਥ ਹੋ ਗਈਆ ਇਹਦੇ ਵਿੱਚ ਅਸੀਂ ਹੁਣ ਅੱਗੇ ਫੱਦਰ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਿਹੜੀਆਂ ਬੰਦੀਆਂ ਧਾਰਾ ਦਾ ਵੱਧਾ ਕਰਕੇ ਤੇ ਮੁੜ ਕੇ ਬਾਅਦ ਵਿੱਚ ਨੈਕਸਟ ਇਨਵੈਸਟੀਗੇਸ਼ਨ ਪੂਰੀ ਕਰਾਂਗੇ ਮੈਡ ਰਿਸ਼ਵਰ ਚਾਚਾ ਜੀ ਕੋਲ ਗਰਵਨ ਪਰਿਵਾਰਚ ਕੌਣ ਕੌਣ ਰਿਸ਼ਵਰ ਦੀ ਕਿੰਨੀ ਉਮਰ ਸੀ ਰਿਸ਼ਵਰ ਰਿਸ਼ਵਰ ਦੀ ਮੰਮੀ ਸਿਸਟਰ ਵੀ ਮੈਡ ਜੀ ਰਿਸ਼ਵਰ ਦੀ 10 ਮਿੰਟਸ ਯਾ ਮੈਡ ਇਹ ਕਦੋਂ ਖਬਰ ਆਈ ਕੀ ਹਾਲਾਤ ਹੈ ਲਾਦ ਮੈਂ ਤਾਂ ਉਸੇ ਦੇ ਅਡੀਓ ਸੀ ਦੇ ਉੱਤੇ ਫਰਮਾਨੋਂ ਥੋੜਾ ਫਰਕ ਤੇ ਆਪੇ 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 ਮਗਰ ਕਾਲਾ ਸਾਡਾ ਵਿਚਾਰ ਸਾਡੇ ਕਿ ਕੰਮ ਚਲ ਗਿਆ ਕਮਾਨ ਵਾਲਾ ਵੀ ਆਵੇ ਕਿ ਕੱਲਾ ਕਰ ਕੀ ਮੰਗ ਕਰ ਤੀ ਨਾ ਸਾਡੇ ਕੋਲ ਕੋ ਪ੍ਰਸ਼ਾਸਨ ਆਇਆ ਨਾ ਕੋ ਕੋਸ ਵਾਲਾ ਆਇਆ ਨਾ ਕੋਈ ਆਇਆ ਕਿਸੇ ਕਿਸਮ ਦਾ ਕੋਈ ਬੰਦਾ ਕਵੇ ਕਿ ਮੈਂ ਆਇਆ ਕੋਈ ਨਹੀਂ ਆਇਆ ਸਾਡੇ ਕਿਸ ਚੀਜ਼ ਦਾ ਕੰਮ ਸੀ ਇਹਨਾਂ ਦਾ ਇਹਨਾਂ ਦਾ ਜੀ ਟ੍ਰੇਡਿੰਗ ਦਾ ਕੰਮ ਸੀ ਇਹਨਾਂ ਦਾ ਮੇਰਾ ਨਾਮ ਪ੍ਰਸੇਨ ਪ੍ਰਧਾਨ ਪੱਤਰਜਪਤ ਬਰਾਵੀ ਮੋਟਰਪੁਰ ਜਿੱਦਣ ਇਹ ਇਸੀਡੈਂਟ ਹੋਇਆ ਵਾ ਤੁਸੀਂ ਉੱਥੇ ਸੀ ਆਪਾਂ ਇਹ ਸਾਰਾ ਕੁਝ ਹੋਇਆ ਜੀ ਸਰ ਮੇਰਾ ਉੱਪਰ ਮੇਰੀ ਗੈਸ ਆ ਥੱਲੇ ਦੁਕਾਨਾਂ ਨੇ ਇਹ ਵਿੱਚਕਾਰ ਗੜੀ ਤੇ ਨਾਲ ਹੀ ਸਾਡੀਆਂ ਦੁਕਾਨਾਂ ਹੋ ਰਹੀ ਸੀ ਸਰ ਲਗਭਗ 2:40 45 ਦਾ ਟਾਈਮ ਆ ਚਾਰ ਤਮਾਦ ਦੇ ਇੱਕ ਦਮ ਲਗੜਮ ਦੀ ਆਵਾਜ਼ ਆਈ ਤੇ ਰੰਗ ਆ ਟਾ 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 ਕੋਲ ਮੇਰੇ ਨਾਲ ਦੀ ਗੰਦੀ ਵੀ ਉੱਪਰ ਥੱਲੇ ਗਈ ਹੋਇਆ ਨਾ ਉਹ ਜਦੋਂ ਥੋੜੀ ਬਾਹਰ ਹੋ ਕੇ ਦੇਖਿਆ ਤੇ ਰਿਸ਼ਵ अग्रवाल ਨੂੰ ਅੱਗ ਲੱਗੀ ਸਾਹਮਣੇ ਸਰਗੋ ਬਾਬੂੜੀ ਜੰਨਾ ਕੋ ਮੈਂ ਕਿਹਾ ਰਿਸ਼ਵ ਆਪਾਂ ਕੋਈ ਲੱਗ ਗਈ ਮੈਨੂੰ ਦੇਰੋਂ ਥੱਲੇ ਧੁਰ ਗਿਆ ਆਇਆ ਥੱਲੇ ਦੇਖਿਆ ਤੇ ਮੇਰੀ ਛੋਟੀ ਭੁਜਾਈ ਕੰਦੀ ਤੁਹਾਡਾ ਭਰਾ ਉਥੇ ਦੁਕਾਨ ਵਾਲੇ ਦੇਖਿਆ ਇਹ ਦੁਕਾਨ ਵਾਲੇ ਦੇਖਿਆ ਤੇ ਦੁਕਾਨ ਦੇ ਵਿੱਚਨ ਕੋਈ ਲੱਗਾ ਤੇ ਜਿਹੜੇ ਥੱਲੇ ਬਣਿਆ ਉਹ ਗੋਡਰ ਜੀ ਜਿੱਤੇ ਚੋਂ ਅੱਗ ਨਿਕਲ ਪਈ ਸੀ ਉਹਦੇ ਵਿੱਚ ਅੱਗ ਨਿਕਲਦੀ ਨਾ ਕੋਈ ਤੇਨ ਤੋਂ ਚਾਰ ਪੰਜ ਮਿੰਟ ਅੱਗ ਨਿਕਲਦੀ ਰਹੀ ਫੜ ਲਓ ਫੜ ਲਓ ਬਾਕੀ ਬਾਦ ਮੇਰਾ ਬ੍ਰਦਰ ਛੋਟੇ ਬਰੇ ਦੁਕਾਨੇ ਉੱਤੇ ਬਿਠਾ ਹੋ ਉਹ ਦੇਖਿਆ ਦੇ ਉਹ ਜਿਸ ਨੇ ਇੱਕ ਬੇਟਾ ਬੱਚਾ ਦਾ ਭਰਾ ਦਾ ਬਚਾਈ ਹੈ ਉਹਨਾਂ ਦਾ ਬੇਟਾ ਇਹ ਬੰਟੀ ਦਾ ਉਹ ਵੀ ਇੱਕ ਭਈਆ ਸੀ ਕੋਈ ਕੁਝ ਠੀਕ ਕਰਦਾ ਚਾਰੇ ਕੁਝ ਮੇਰੇ ਸਾਨੂੰ ਫੜ ਲਓ ਫੜ ਲਓ ਤੇ ਅੱਜ ਕਦੋਂ ਖਬਰ ਆਈ ਵੀ ਜਿਹੜਾ ਸ਼ਬਾ ਅੱਜ ਰਾਤ 11 ਵਜੇ ਮੈਂ ਬੰਟੀ ਨਾਲ ਕੋਣ ਦੇਖਿਆ ਸੀ ਤੈਨੂੰ ਜਦਾਦੀ ਰੇਸ਼ਾਪੁਰਾ ਕਿੱਥੇ ਨਾਲਸ ਡੀ ਐਮ ਸੀ ਲੋ ਜਾਨ ਬਾਕੀਆਂ ਦੀ ਗ੍ਰੇਜੂਏਸ਼ਨ ਬਾਕੀਆਂ ਦੀ ਜੀ ਇਹਦਾ ਬੇਟਾ ਜਿਹੜਾ ਹੈ ਉਹਦਾ ਬੋਗੜਾ ਰਿਆ ਪੈਰਾਂ ਦੀਆਂ ਹੱਡੀਆਂ ਜਿਹੜੀਆਂ ਵੀ ਇਹਨਾਂ ਚੈਰ ਗਲਦੇ ਨੇ ਮੇਰਾ ਬ੍ਰਦਰ ਇਹਦੇ ਤੇ ਉਹ ਸਾਰਾ ਪ੍ਰੋਗਰੈਸ ਜਾਂਦਾ ਹੈ ਸਿਵਲ ਹੈਗਾ ਉਹਦੇ ਬੋਧ ਮਾਰੇ ਹਲਾਤ ਇਹ ਹਰ ਜਿੰਨ ਚਾਰ ਚਾਰ ਦੇ ਚਤਰਾ ਬਦਲ ਰਿਹਾ ਪਿੰਨਿਆ ਕੋਈ ਸਾਥ ਨਹੀਂ ਲੱਗਦਾ ਉਹ ਕਾਰਵਾਈ ਹੋਈ ਕੰਪਨੀ ਦੇ ਕੋਈ ਕਾਰਵਾਈ ਨਹੀਂ ਹੋਈ ਜੀ ਉਲਟ ਸਾਡੇ ਕੋਲ ਆਉਂਦੇ ਨੇ ਵੀ ਥੋੜੇ ਬਿਦੇ ਪੈਸੇ ਦੇ ਕੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਕੋਈ ਕਾਰਵਾਈ ਨਹੀਂ ਕਰਨੀ ਬਾਅਦ ਨੂੰ ਜੇ ਕੋਈ ਐਫ ਆਈ ਆਰ ਹੋਈਏ ਉਹ ਖਾਣਾ ਪੂਰਦੀ ਹੈ ਜੀ ਗੈ ਸ਼ੋਕਮਰ ਮੇਰੇ ਸਲਾਈਮ ਸ਼ਿੰਨਰ ਦੀ ਕਾਨ ਆਫਸ ਜੀ ਮੈਂ ਉਹਨਾਂ ਨੂੰ ਕਿਹਾ ਵਾ ਕੋਈ ਦੋ ਘਰ ਕੇ 15 ਮਿੰਟ ਤੇ ਮੈਂ ਵੀ ਗੈਸ ਲੀਕ ਹੋ ਰਹੀ ਹੈ ਤੁਸੀਂ ਵਰਮਾ ਫੇਰੇਆ ਵਾ ਕਿ ਤੁਸੀਂ ਵੇਖੋ ਨੂੰ ਬੰਦ ਕਰੋ ਉਹਨੇ ਕੋਈ ਗੌਰ ਨਹੀਂ ਕੀਤੀ ਉਹ ਕਲੀ ਵਿੱਚ ਚੱਲ ਗਏ ਆ ਉੱਥੋਂ ਠਿਕਰਾਂ ਦੀ ਆਵਾਜ਼ ਆਉਂਦੀ ਜਿਦੋਂ ਬਲਾਸਟ ਹੋਇਆ ਵਾ ਅੱਧੇ ਘੰਟੇ ਬਾਅਦ ਬਲੈਕ ਹੋ ਗਿਆ। ਢਿਸ਼ਮ ਬਾਹਰ ਹੁਦਾ ਪਜਾ। ਅਸੀਂ ਸਾਰੇ ਭੱਜ ਗਏ। ਬਲੈਕ ਸੋ ਗਏ। ਬਹੁਤ ਮਾਰਾ ਕਰ ਰਹਾ ਹੈ।